ਕਿਸਾਨ ਸੁਖਪਾਲ ਸਿੰਘ ਖੈਰਾ ਨੂੰ ਮਿਲਣ ਲਈ ਉਹਨਾਂ ਦੇ ਘਰ ਪਹੁੰਚੇ ਅਤੇ ਸੁਖਪਾਲ ਸਿੰਘ ਖੈਰਾ ਵੀ ਕਿਸਾਨਾਂ ਨੂੰ ਮਿਲ ਕੇ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਅਸੀਂ ਵਿਧਾਨ ਸਭਾ ਦੇ ਵਿੱਚ ਜ਼ਰੂਰ ਰੱਖਾਂਗੇ ਅਤੇ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਕਿਸਾਨ ਦੇਸ਼ ਦਾ ਅੰਨਦਾਤਾ ਨੇ ਅਤੇ ਕਿਸਾਨ ਦੇਸ਼ ਦਾ ਧੁਰਾ ਨੇ ਅਤੇ ਉਹਨਾਂ ਨੇ ਹੋਰ ਕੀ ਕੀ ਤਾਰੀਫ ਕੀਤੀ ਕਿਸਾਨਾਂ ਦੀ ਉਹ ਵੀ ਤੁਹਾਨੂੰ ਸੁਣਾਉਣੇ ਆ ਉਹਨਾਂ ਦੇ ਨਾਲ ਜੋ ਤੁਸੀਂ ਅੱਜ ਮੇਰੇ ਗਰੇ ਤੇ ਸਾਰੇ ਸਤਕਾਰਯੋਗ ਜੁਝਾਰੂ ਕਿਸਾਨ ਆਗੂ ਵਰਕਰ ਲੀਡਰ ਕਪੂਰਥਲਾ ਜ਼ਿਲ੍ਹਾ ਸੁਲਤਾਨਪੁਰ ਪੁਲੱਥ ਕਰਤਾਰਪੁਰ ਜੋ ਤੁਸੀਂ ਇੱਥੇ ਸਾਡੇ ਮੇਰੇ ਘਰ ਵਿੱਚ ਆਏ ਹੋ ਇੱਥੇ ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ ਆ ਜਿਹੜੀਆਂ ਮੰਗਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਜੋ ਹੁਣ ਦਿੱਲੀ ਕੂਚ ਕਰ ਰਿਹਾ ਸ਼ਾਰਟਲੀ ਆ ਜਿਹੜੀਆਂ ਉਹਨਾਂ ਨੇ ਮੰਗਾ ਇੱਥੇ ਰੱਖਿਆ ਨੇ ਇਹ ਬੜੀਆਂ ਵਾਜਬ ਬਹੁਤ ਜਾਇਜ਼ ਅਸੀਂ ਕਿਸੇ ਤੋਂ احسان ਨਹੀਂ ਮੰਗਣਾ ਇਹ ਇਹ ਸਾਡਾ ਅਧਿਕਾਰ ਆ ਪੰਜਾਬ ਦਾ ਇਹਨਾਂ ਮੰਗਾ ਉਹ ਮੈਂ ਇਹਦੇ ਤੇ ਚਰਚਾ ਵੀ ਕਰੂੰਗਾ ਤੇ ਮੈਂ ਆਪਣੇ ਪੱਧਰ ਦੇ ਉੱਤੇ ਬਤੌਰ ਇੱਕ ਰਿਪ੍ਰੈਜ਼ੈਂਟੇਟਿਵ ਚੁਣਿਆ ਹੋਇਆ ਨੁਮਾਇੰਦਾ ਵਿਧਾਨ ਸਭਾ ਦੇ ਵਿੱਚ ਪਹਿਲਾਂ ਵੀ ਰੱਖਦਾ ਰਿਹਾ ਵਾਂ ਤੇ ਗਾਹ ਨੂੰ ਵੀ ਕਿਸਾਨਾਂ ਦੀਆਂ ਸਾਰੀਆਂ ਮੰਗਾ ਇਹ ਵਿਧਾਨ ਸਭਾ ਦੇ ਵਿੱਚ ਰੱਖਣ ਦਾ ਪ੍ਰਣ ਕਰਦਾ ਵਾਂ ਤੇ ਨਾਲ ਨਾਲ ਆ ਜਿਹੜੀ ਆਪਾਂ ਲੋਕਾਂ ਦੀ ਕਚੈਰੀ 'ਚ ਬੈਠੇ ਆ ਇਸ ਵਕਤ ਆਪਾਂ ਲਾਈਵ ਹੋਏ ਆ ਸਾਰੀ ਦੁਨੀਆ 'ਚ ਬੈਠੇ ਪੰਜਾਬੀ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਨੇ ਕਿਉਂਕਿ ਕਿਸਾਨ ਅ ਕਿਸਾਨੀ ਧੁਰਾ ਵਾ ਪੰਜਾਬ ਦਾ ਅਗਰ ਕਿਸਾਨ ਖੁਸ਼ਹਾਲ ਆ ਅਗਰ ਕਿਸਾਨੀ ਨਾਲ ਜੁੜਿਆ ਖੇਤ ਮਜ਼ਦੂਰ ਖੁਸ਼ਹਾਲ ਆ ਤਾਂ ਹੀ ਉਹ ਪੰਜਾਬ ਖੁਸ਼ਹਾਲ ਆ ਵਰਨਾ ਪੰਜਾਬ ਨੂੰ ਆਪਾਂ ਜਿੰਨਾ ਮਰਜ਼ੀ ਕਹੀ ਜਾਈਏ ਕਿ ਰੰਗਲਾ ਪੰਜਾਬ ਹੈ ਤੇ ਫਲਾਨਾ ਪੰਜਾਬ ਆ ਉਹ ਨਹੀਂ ਹੋ ਸਕਦਾ ਜਦ ਤੱਕ ਇਥੋਂ ਦਾ ਪੰਜਾਬ ਦਾ ਕਿਸਾਨ ਤੇ ਖੇਤ ਮਜ਼ਦੂਰ ਉਹ ਚੈਨ ਦੀ ਨੀਂਦ ਨਹੀਂ ਸੌਂਦਾ ਉਹ ਉਹਦੇ ਕਰ ਅ ਬਾਇਜ਼ਤ ਰੋਟੀ ਨਹੀਂ ਪੱਕਦੀ ਉਨੀ ਦੇਰ ਤੇ ਪੰਜਾਬ ਨੂੰ ਅਸੀਂ ਕੁਝ ਨਹੀਂ ਕਰ ਸਕਾ ਆ ਜਿਹੜੀ ਜਸਬੀਰ ਸਿੰਘ ਉਹਨਾਂ ਨੇ ਤੇ ਤੁਸੀਂ ਸਾਰੇ ਜਥੇਬੰਦੀ ਨੇ ਮੈਨੂੰ ਆ ਮੰਗ ਪੱਤਰ ਦਿੱਤਾ ਇਹਦੇ ਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਲਿਖੀ ਗਈ ਆ ਜਿਹੜਾ ਨੰਬਰ 1 ਤੇ ਇਹਨਾਂ ਨੇ ਮੰਗ ਰੱਖੀ ਆ ਇਹਨਾਂ ਨੇ ਕਿਹਾ ਵਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਰਾਜਸਥਾਨ ਗੁਜਰਾਤ ਔਰ ਹੁਣ ਉੱਤਰਾਖੰਡ ਇਹਨਾਂ ਸਾਰੀਆਂ ਸਟੇਟਾਂ ਨੇ ਇੱਕ ਕਾਨੂੰਨ ਬਣਾਇਆ ਹੋਇਆ ਰਾਜ ਹਿਮਾਚਲ ਨੇ ਤਾਂ 1972 ਦਾ ਬਣਾਇਆ ਹੋਇਆ ਵਾ ਕਿ ਕੋਈ ਵੀ ਗੈਰ ਸੂਬੇ ਦੇ ਵਿੱਚ ਆਣ ਕੇ ਸਿੱਧਾ ਜ਼ਮੀਨ ਔਰ ਖਰੀਦ ਨਹੀਂ ਸਕਦਾ ਖੇਤੀ ਦੀ ਤੇ VOTER ਨਹੀਂ ਬਣ ਸਕਦਾ ਇਹ ਇਹ ਜਿਹੜਾ ਇਹ ਇਹ ਜਿਹੜਾ ਕਾਨੂੰਨ ਹੈ ਇਹ ਇਹ ਬਿੱਲ ਜਿਹੜਾ ਮੈਂ ਲਿਖਤੀ ਤੌਰ ਦੇ ਉੱਤੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੂੰ 2023 ਦੀ ਜਨਵਰੀ ਵਿੱਚ ਜਾ ਕੇ ਉਹਨੂੰ ਮਿਲ ਕੇ ਮੇਰੇ ਨਾਲ ਜਿਹੜਾ ਸਾਡੇ ਲੀਡਰ ਆਫ اپੋਜੀਸ਼ਨ ਆ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਮੈਂ ਨਾਲ ਲੈ ਕੇ ਗਿਆ ਕੁਲਤਾਰ ਸਿੰਘ ਸੰਧਵਾ ਨੂੰ ਉਹਦੇ ਦਫਤਰ ਚੰਡੀਗੜ੍ਹ ਸੈਸ਼ਨ ਤੋਂ 2 ਮਹੀਨੇ ਪਹਿਲਾਂ ਕਿਉਂਕਿ ਮਾਰਚ ਵਿੱਚ ਸੈਸ਼ਨ ਆਉਣਾ ਸੀਗਾ ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਪੂਰਾ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਉੱਥੋਂ ਦਾ ਟੇਨੈਂਸੀ ਐਕਟ ਕਹਿੰਦੇ ਨੂੰ ਉਹਦੇ ਵਿੱਚ ਸੋਧ ਕਰਕੇ ਤੇ ਇਹ ਕਾਨੂੰਨ ਬਣਾਉਣਾ ਚਾਹੀਦਾ ਆ ਸਾਨੂੰ ਕਿ ਪੰਜਾਬ ਜਿਹੜਾ ਹੈ ਅਸੀਂ ਸਵਾਗਤ ਕਰਦੇ ਆਂ ਕਿ ਜਿਹੜਾ ਮਰਜ਼ੀ ਆਵੇ ਪੰਜਾਬ ਦਾ ਬੜਾ ਵੱਡਾ ਹਿਰਦੇ ਆ ਬਹੁਤ ਵੱਡਾ ਹੀਆਂ ਆ ਸਾਡੇ ਪੰਜਾਬ ਦੇ ਵਿੱਚ ਆਓ ਜੀ ਸਦਕੇ ਬਾਹਰੋਂ ਪੈਸੇ ਕਮਾਓ ਢਿੱਡ ਭਰੋ ਨੌਕਰੀਆਂ ਕਰੋ ਕੋਈ ਇਤਰਾਜ਼ ਨਹੀਂਗਾ ਪਰੰਤੂ ਇੱਥੇ ਦਾ ਬਸ਼ਿੰਦਾ ਜੇ ਤੁਸੀਂ ਬਣੋਗੇ ਤੇ ਫਿਰ ਸਾਡੀ ਜਿਹੜੀ ਆਬਾਦੀ ਦਾ ਸੰਤੁਲਨ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ ਉਹ ਇਹ ਇੰਨੀ ਤੇਜ਼ੀ ਨਾਲ ਬਦਲ ਰਹੀ ਆ ਕਿ ਪੰਜਾਬ ਜਿੱਥੇ ਸਿੱਖਾਂ ਦਾ ਕੱਲਿਆਂ ਦਾ ਇਕ ਕਲਾ 21 ਸੂਬਾ ਜਿੱਥੇ ਅਸੀਂ ਬਹੁ ਗਿਣਤੀ ਦੇ ਵਿੱਚ ਬੈਠੇ ਆਂ ਅਗਰ ਇਸੇ ਤਰੀਕੇ ਨਾਲ ਬਾਹਰੋਂ ਆਣ ਕੇ ਲੋਕੀ ਇੱਥੇ ਰਹਿੰਦੇ ਰੇ ਮਾਲਕ ਬਣਦੇ ਰੇ ਵੋਟਰ ਬਣਦੇ ਰੇ ਉਹ ਦਿਨ ਦੂਰ ਨੇਗਾ 10 15 ਸਾਲਾਂ ਨੂੰ ਆਪਾਂ ਆਪਣੇ ਘਰ ਵਿੱਚ ਘਟ ਗਿਣਤੀ ਚ ਹੋ ਜਾਵਾਂਗੇ ਇਸ ਕਰਕੇ ਲੋ ਬਹੁਤ ਇੰਪੋਰਟੈਂਟ ਆ ਔਰ ਇਹ ਕਾਨੂੰਨ ਕਾ ਅਸੀਂ ਕਿਸੇ ਦੇ ਖਿਲਾਫਤ ਨਹੀਂ ਕਰ ਰਹੇ ਅਸੀਂ ਫਿਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਬਾਕੀ ਸਾਰੇ ਦੇਸ਼ ਵਾਸੀ ਆਣ ਕੇ ਇੱਥੇ ਕਮਾਈ ਕਰ ਸਕਦੇ ਨੇ ਅਗਰ فرض ਕਰੋ ਹਿਮਾਚਲ ਪ੍ਰਦੇਸ਼ ਵਿੱਚ ਇੰਨੀ ਖੁੱਲ ਹੁੰਦੀ ਕਿ ਜਿਹੜਾ ਮਰਜ਼ੀ ਜਾ ਕੇ ਉੱਥੇ ਜ਼ਮੀਨ ਖਰੀਦ ਸਕਦਾ ਉਹ ਤਾਂ ਛੋਟੇ ਛੋਟੇ ਬਾਗ ਆ ਬਚਾਰਾਂ ਦੇ ਕੁਝ ਕੁਝ ਬਿੱਗਿਆਂ ਦੇ ਬਾਗ ਨੇ ਨਿੱਕੇ ਨਿੱਕੇ ਮਾਲਕ ਨੇ ਉਹਦਾ ਦਿੱਲੀ ਦੇ ਬੰਬੇ ਦੇ ਤੇ ਕਲਕੱਤੇ ਦੇ ਅਮੀਰ ਆਦਮੀਆਂ ਨੂੰ ਉਦਾਂ ਹੀ ਹਿਮਾਚਲੀ ਖਰੀਦ ਲੈਣਾ ਸੀ ਉਹ ਉਹ ਹਿਮਾਚਲੀ ਹਿਮਾਚਲੀਆਂ ਨੇ ਉੱਥੇ ਆਪਣੇ ਸੂਬੇ 'ਚ ਘਟ ਗਿਣਤੀ ਹੋ ਜਾਣਾ ਸੀ ਤਾਂ ਉਹਨਾਂ ਦਾ ਉਸ ਵਕਤ ਜਿਹੜਾ ਚੀਫ ਮਿਨਿਸਟਰ ਸਿਕਾਪੜਨ ਦੂਰੰਦੇਸ਼ ਸੀ ਡਾਕਟਰ ਵਾਈ ਐਸ ਪਰਮਾਰ ਉਹਨੇ 1972 'ਚ ਇਸ ਗੱਲ ਦੀ ਇੰਪੋਰਟੈਂਸ ਨੂੰ ਸਮਝਦਿਆਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਲੈ ਕੇ ਆਇਆ ਕਿ ਇੱਥੇ ਕੋਈ ਵੀ ਆਣ ਕੇ ਆਦਮੀ ਮਾਲਕ ਤੇ VOTER ਹਿਮਾਚਲ ਪ੍ਰਦੇਸ਼ ਦਾ ਨਹੀਂ ਬਣ ਸਕਦਾ ਬਸ ਇਹੀ ਅਸੀਂ ਕਾਨੂੰਨ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਆਂ ਔਰ ਪ੍ਰਾਈਮ ਮਿਨਿਸਟਰ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹ ਲਾਅ ਹੈਗਾ ਤੇ ਹੁਣ ਚੰਦ ਦਿਨ ਪਹਿਲਾਂ ਮੈਂ ਸੁਣ ਰਿਹਾ ਸੀਗਾ ਉਤਰਾਖੰਡ ਦੇ ਮੁੱਖ ਮੰਤਰੀ ਨੇ ਇਸ ਨੂੰ ਵਿਧਾਨ ਸਭਾ ਦੇ ਵਿੱਚ ਇੰਟਰੋਡਿਊਸ ਕਰਨ ਦਾ ਵਾਅਦਾ ਕੀਤਾ ਵਾ ਉਹਦੇ ਨਾਲ ਸਾਡੀ ਹੋਂਦ ਸਾਡੀ ਪਛਾਣ ਸਾਡਾ ਵਿਰਸਾ ਸਾਡੀ ਧਰਤੀ ਇਹ ਸਾਰਾ ਕੁਝ ਬਚਿਆ ਰਹੂਗਾ ਸੋ ਇੱਕ ਨੰਬਰ ਤੇ ਜਿਹੜੀ ਤੁਸੀਂ ਮੰਗ ਕੀਤੀ ਇਹ ਮੈਂ ਪਹਿਲਾਂ ਹੀ ਤੁਹਾਡਾ ਮੁੱਦਾ ਹੀ ਆ ਔਰ ਮੈਨੂੰ ਦੁੱਖ ਆ ਕਿ ਕੁਲਤਾਰ ਸਿੰਘ ਸੰਧਵਾ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਇਹਦੀ ਇਸ ਇੰਪੋਰਟੈਂਟ ਇਸ਼ੂ ਦੀ ਅਹਿਮੀਅਤ ਨਹੀਂ ਸਮਝੀ ਜਾਂ ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਕੰਟਰੋਲ ਦਿੱਲੀੋਂ ਹੈਗਾ ਵਾ ਤੇ ਉਹ ਦਿੱਲੀ ਵਾਲੇ ਉਹਨਾਂ ਨੂੰ ਕਰਨ ਨਹੀਂ ਦਿੰਦੇ ਹੋਣਗੇ ਵਰਨਾ ਇਹਦੇ ਨਾਲ ਦਾ ਅੱਛਾ ਲਾ ਇਹ ਸਭ ਤੋਂ ਇੰਪੋਰਟੈਂਟ ਆ ਔਰ ਫਿਰ ਕੁਝ ਲੋਕ ਕਹਿੰਦੇ ਨੇ ਜੀ ਐ ਤਾਂ ਆਪਣੇ ਲੋਕ ਜਿਹੜੇ ਨੇ ਜੀ ਉਹ ਕੈਨੇਡਾ ਜਾਂਦੇ ਨੇ ਜੀ ਫਿਰ ਉੱਥੇ ਵੀ ਉਹਨਾਂ ਨੂੰ ਨਹੀਂ ਬਣ ਦੇਣਗੇ ਨਹੀਂ ਫਰਕ ਹੈ ਫਰਕ ਸਮਝੋ ਕੀ ਆ ਕੈਨੇਡਾ ਦੀ オリジナル ਆਬਾਦੀ ਕਿਤੇ ਨਹੀਂ ਸ਼ਿਫਟ ਹੋ ਰਹੀ ਉੱਥੇ ਹੀ ਨੇ ਉਹਨਾਂ ਨੂੰ ਮੈਨ ਪਾਵਰ ਚਾਹੀਦੀ ਆ ਬਹੁਤ ਵੱਡਾ ਦੇਸ਼ ਆ ਉਹਨਾਂ ਨੂੰ ਕੰਮ ਕਰਨ ਵਾਸਤੇ ਚਾਈਨਾ ਤੋਂ ਵੀ ਲੋਕੀ ਆ ਰਹੇ ਨੇ ਇੰਡੀਆ ਤੋਂ ਵੀ ਆ ਰਹੇ ਨੇ ਪਾਕਿਸਤਾਨ ਤੋਂ ਆ ਰਹੇ ਨੇ ਸਾਰੇ ਦੇਸ਼ਾਂ ਤੋਂ ਉੱਥੇ ਉਹ ਲੈ ਕੇ ਜਾ ਰਹੇ ਨੇ ਉਹਨਾਂ ਨੂੰ ਮੈਨ ਪਾਵਰ ਵਰਕ ਫੋਰਸ ਚਾਹੀਦੀ ਆ ਸਾਡੇ ਨਾਲੋਂ ਕਿਤੇ ਹੀ ਗੁਣਾ ਇੰਡੀਆ ਨਾਲੋਂ ਰਕਬਾ ਉਹਨਾਂ ਦਾ 3 2 3 ਗੁਣਾ ਵਾ ਆਬਾਦੀ ਸਾਰੀ ਉਹਨਾਂ ਦੀ ਮੋٹے ਤੌਰ ਤੇ ਪੰਜਾਬ ਤਿੰਨ ਚਾਰ ਚਾਰ ਕਰੋੜ ਦੀ ਆਬਾਦੀ ਹੈ ਸਿਰਫ ਸਮਝ ਗਏ ਉਹਨਾਂ ਦੀ origignal population ਨਹੀਂ ਸ਼ਿਫਟ ਹੋ ਰਹੀ ਉਹਥੇ ਬੈਠੇ ਨੇ ਆਪਣੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਖੇਤੀ ਕਰਨ ਵਾਸਤੇ ਜਾਂ ਆਪਣੇ ਦੇਸ਼ ਨੂੰ ਐਡੇ ਵੱਡੇ ਰਕਬੇ ਨੂੰ ਸਾਹਮਣੇ ਆਸਤੇ ਉਹਨਾਂ ਨੂੰ ਮੈਨ ਪਾਵਰ ਚਾਹੀਦੀ ਹਿਊਮਨ ਰਿਸੋਰਸ ਕਹਿੰਦੇ ਨੇ ਪੰਜਾਬ ਦਾ ਇਹ ਫਰਕ ਹੈਗਾ ਕਿ ਸਾਡੀ origignal ਆਬਾਦੀ ਸ਼ਿਫਟ ਹੋ ਰਹੀ ਹੈ ਕਿਉਂਕਿ ਇੱਥੇ ਹਾਲਾਤ ਮਾੜੇ ਨੇ ਲੋਕੀ ਨਸ਼ੇ ਤੋਂ ਡਰਦੇ ਨੇ ਲੋਕੀ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ ਤੇ ਸਾਡੀ origignal population ਸ਼ਿਫਟ ਹੁੰਦੀ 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 ਹੁਣ ਤਾਂ ਪਿੰਡਾਂ ਦੇ ਪਿੰਡ ਖਾਲੀ ਨੇ ਮੈਂ ਤਾਂ ਪਧਾਸ ਪਿੰਡ ਦਾ ਬਕਾਇਦਾ ਸਰਵੇ ਕਰਾ ਕੇ ਦਿੱਤਾ ਸੀ 50% ਵੋਟਰ ਜਿਹੜਾ ਹੈ ਪਧਾਸਾਂ ਦਾ ਇੱਕ ਉਦਾਹਰਨ ਦਿੰਦਾ ਉਹਨਾਂ ਨੂੰ ਬਿਲ ਦੇ ਨਾਲ ਜਦੋਂ ਮੈਂ ਬੋਲਿਆ ਵੀ ਵਿਧਾਨ ਸਭਾ ਦੇ ਵਿੱਚ 50% ਆਬਾਦੀ ਪਧਾਸਾਂ ਪਿੰਡ ਦੀ ਉਹ ਵਿਦੇਸ਼ਾਂ ਵਿੱਚ ਜਾ ਚੁੱਕੀ ਘਰਾਂ ਨੂੰ ਤਾਲੇ ਲੱਗੇ ਹੋਏ ਨੇ ਪਿੰਡਾਂ ਦੇ ਪਿੰਡ ਖਾਲੀ ਪਏ ਹੋਏ ਨੇ ਇਹ ਸਾਡੀ origignal population ਜਿਹੜੀ ਹੈਗੀ ਆ ਉਹ ਸ਼ਿਫਟ ਹੋ ਰਹੀ ਆ ਤੇ ਉਹਦੀ ਜਗ੍ਹਾ ਦੇ ਉੱਤੇ ਆਣ ਕੇ ਜਿਹੜੇ ਬਾਹਰੋਂ ਆਣ ਕੇ ਜਿਹੜੇ ਇਕਦਮ ਆ ਰਹੇ ਨੇ ਉਹ ਵੋਟਰ ਬਣ ਰਹੇ ਨੇ ਉਹ ਮਾਲਕ ਬਣ ਰਹੇ ਨੇ ਔਰ ਅਲਟੀਮੇਟਲੀ ਜਿਹੜੀਆਂ ਅੱਜ ਤੁਸੀਂ ਖੂਬਸੂਰਤ ਹਰੀਆਂ ਪੱਗਾਂ ਬੰਨੀਆਂ ਨੇ ਇਹ ਹੌਲੀ ਹੌਲੀ ਘਟਦੀਆਂ ਰਹਿਣਗੀਆਂ ਕਿਉਂਕਿ ਸਾਰੇ ਬਾਹਰ ਜਾਣਾ ਚਾਹੁੰਦੇ ਨੇ ਸੋਹਿਬ ਲਾ ਬਹੁਤ ਇੰਪੋਰਟੈਂਟ ਮੈਂ ਇਹਦੇ ਤੇ ਸਭ ਤੋਂ ਜ਼ਿਆਦਾ ਫੋਕਸ ਕਰਦਾ ਮੈਂ ਤਾਂ ਹੁਣ ਅੰਦਰ ਜੇਲ੍ਹ ਰਿਆ ਮਾਂ 4-5 ਮਹੀਨੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕੁਝ ਮੁਆਵਜ਼ਾ ਦਿੱਤਾ ਸਰਕਾਰ ਨੇ ਵੈਸੇ ਥੋੜਾ ਬਹੁਤ 6800 ਰੁਪਏ 6800 ਰੁਪਏ ਕਿੱਲੇ ਦਾ ਕੱਖ ਵੀ ਨਹੀਂਗਾ ਯਾਰ ਕਿੱਥੇ ਕਿੱਥਾ ਔਰ ਸਾਰਿਆਂ ਨੂੰ ਨਹੀਂ ਮਿਲਿਆ ਤੁਸੀਂ ਕਹਿ ਰਹੇ ਹੋ ਮਤਲਬ ਇਹ ਮੈਂ ਤੁਹਾਨੂੰ ਦਾਅਵੇ ਨਾ ਕਹਿ ਸਕਦਾ 50 50000 ਦੀ ਫਸਲ ਖਰਾਬ ਹੋਈ ਹੈ ਕਹਿੰਦੀ ਸਾਡਾ ਤਾਂ ਮੰਡ ਦੇ ਖੇਤਰ ਦੇ ਨਾਲ ਦਰਿਆ ਬਿਆਸ ਦੇ ਨਾਲ ਸਾਰਾ ਇਲਾਕਾ ਰੁੜ ਗਿਆ ਵਾ ਤੇ 50000 ਰੁਪਏ ਦਾ ਨੁਕਸਾਨ ਹੋਵੇ ਤਾਂ ਕਿਸੇ ਨੂੰ 8600 ਰੁਪਿਆ ਦੇ ਕੇ ਤਾਂ ਇਹਦਾ ਕੋਝਾ ਮਜ਼ਾਕ ਹੋ ਗਿਆ ਕਿਸੇ ਦੇ ਨਾਲ ਇਸ ਲਈ ਜਦੋਂ ਤੁਸੀਂ ਪ੍ਰੋਗਰਾਮ ਉਲੀਕਾਂਗੇ ਆਪਾਂ ਇਕੱਠੇ ਮੈਂ ਵੀ ਤੁਹਾਡੇ ਨਾਲ ਆਪਾਂ ਜ਼ਿਲ੍ਹੇ ਦੇ ਡੀਸੀ ਨੂੰ ਕਹਾਂਗੇ ਜਿਹੜੀਆਂ ਗਰਦੋਰੀਆਂ ਕਰਨ ਪ੍ਰੋਪਰਲੀ ਤੇ ਸਾਰਿਆਂ ਨੂੰ ਬਣਦਾ ਮੁਆਵਜ਼ਾ ਔਰ ਮੇਰੀ ਚੀਫ ਮਿਨਿਸਟਰ ਨੂੰ ਕਹੂੰਗਾ ਕਿ ਤੁਸੀਂ ਦੇਖੋ ਆਪ ਕਿਆ ਸੀਗਾ ਕਿ ਮੈਂ ਹਰ ਮੁਰਗੀ ਦਾ ਬੱਕਰੀ ਦਾ ਕੀ ਹੋਰ ਕਹਿੰਦਾ ਸੀਗਾ ਹਰ ਇੱਕ ਚੀਜ਼ ਦਾ ਹੈ ਲੈਲੇ ਦਾ ਹੈ ਅੰਡਿਆਂ ਦਾ ਪਤਾ ਨਹੀਂ ਜੋ ਵੀ ਉਹਨੇ ਕਿਹਾ ਹਾਂ ਮਤਲਬ ਚਲੋ ਬੱਕਰੀ ਆ ਜੋ ਮਤਲਬ ਇੱਕ ਇੱਕ ਚੀਜ਼ ਦਾ ਉਹਨਾਂ ਕਹਿਣ ਦਾ ਭਾਵ ਸਿਕਾ ਕਿ ਸਭ ਦਾ ਮੁਆਵਜ਼ਾ ਦੂੰ 100% ਦਿੱਤਾ ਤਾਂ ਹੈ ਹੀ ਨਹੀਂ ਯਾਰ ਕੁਝ ਵੀ ਕਿਸਾਨ ਜੁੜੇਣ ਕਾਦੀਆਂ ਜਿੰਦਾਬਾਦ ਕਿਸਾਨ ਜੁੜੇਣ ਕਾਦੀਆਂ ਜਿੰਦਾਬਾਦ ਕਿਸਾਨ ਜੁੜੇਣ ਫਿਰ ਜਿੰਦਾਬਾਦ ਫਿਰ ਅੱਗੇ ਆਗੀ ਗੱਲ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਆਪਣੇ ਹਲਕੇ ਭਲੱਥ ਵਿੱਚ ਮੇਰੇ ਖਾਲ ਚਾਰ ਮੋਤਾਂ ਹੋਈਆਂ ਜੀ ਕਿਸਾਨਾਂ ਦੀਆਂ ਪਾਣੀ ਹੜ੍ਹਾਂ ਦੇ ਕਰਕੇ ਤੇ 4-4 ਲੱਖ ਰੁਪਈਆ ਯਾਰ ਤੁਸੀਂ ਉੱਥੇ ਜਵਾਨਾਂ ਨੂੰ ਕਹਿੰਦੇ ਆ ਫੌਜੀਆ ਨੂੰ ਜੀ ਸੱਦ ਕੇ ਉਹਨਾਂ ਨੂੰ ਕਰੋੜ ਰੁਪਈਆ ਦਿਓ ਆਪਣੇ ਬੱਚੇ ਨੇ ਬਾਰਡਰਾਂ ਤੇ ਬੈਠਦੇ ਨੇ ਦੇਸ਼ ਦੀ ਰਾਖੀ ਕਰਦੇ ਨੇ ਤੇ ਆ ਤੁਸੀਂ ਵੀ ਤਾਂ ਦੇਸ਼ ਦੀ ਰਾਖੀ ਕਰਦੇ ਹੋ ਤੁਸੀਂ ਤਾਂ ਕਦੀ ਗਿਣਿਆ ਹੀ ਨਹੀਂਗਾ ਤੁਸੀਂ ਤਾਂ ਨੇਸ਼ਨ ਦੇ ਸਭ ਤੋਂ ਵੱਡੇ ਬਿਲਡਿੰਗ ਹੋ ਕਿਸਾਨ ਫਾਰਮਰਸ ਤੁਸੀਂ ਅਸਲ ਅਸਲ ਅਗਰ ਇੰਡੀਆ ਨੂੰ ਅੱਜ ਕਿਸੇ ਨੇ ਖੜਾ ਕੀਤਾ ਵਾ ਤੇ ਕਿਸਾਨਾਂ ਨੇ ਖੜਾ ਕੀਤਾ ਵਾ ਤੇ ਤੁਹਾਡਾ ਨੁਕਸਾਨ ਹੋ ਜਾਏ ਤਾਂ 4 ਲੱਖ ਰੁਪਇਆ ਤੇ ਅਸੀਂ ਜਵਾਨਾਂ ਦੇ ਕੋਈ ਉਹਨਾਂ ਦੇ ਹਮਦਰਦ ਆ ਅਗਰ ਉਹਨਾਂ ਨੂੰ ਕਰੋੜ ਰੁਪਇਆ ਦਿੰਦੇ ਚਲੋ ਜਿਆਦਾ ਨਹੀਂ ਤੇ 50 ਲੱਖ ਰੁਪਇਆ ਜਸਵੀਰ ਜੀ ਤੁਸੀਂ 20 ਲੱਖ ਕਿਹਾ ਸੀਗਾ ਵਾਹਿਗੁਰੂ ਕਰੇ ਆਪਣੀ ਸਰਕਾਰ ਬਣੇ ਅਗਰ ਇਦਾਂ ਦਾ ਕੋਈ ਨੋਬਤ ਆਇਆ ਕਰੂਗੀ ਇਸ ਤਰ੍ਹਾਂ ਦੀ ਕੰਪਨਸੇਸ਼ਨ ਘੱਟੋ ਘੱਟ 50 ਲੱਖ ਰੁਪਏ ਕਿਸਾਨ ਨੂੰ ਚਾਹੀਦੇ। ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ ਹਾਰਦਿਕ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ ਇਹ ਜਿਹੜੇ ਤੁਸੀਂ ਨੁਕਤੇ ਹੋਰ ਵੀ ਦਿੱਤੇ ਨੇ ਮੈਂ ਹੁਣ ਜ਼ਿਆਦਾ ਡਿਟੇਲਸ ਨਹੀਂ ਜਾਣਨਾ ਚਾਹੁੰਦਾ ਮੈਂ ਸਭ ਮੈਂ ਤਾਂ ਦੇਖੋ ਭਰਾਓ ਬੜੀ ਬਾਰੀ ਸਮਝਾਇਆ ਮੇਰੀ ਗੱਲ ਨਹੀਂ ਅਚੀ ਤਰ੍ਹਾਂ ਸੁਣਨਾ ਚਾਹੁੰਦੇ ਉਹ ਮੇਰੇ ਤੋਂ ਨਫ਼ਰਤ ਜੀ ਕਰਨ ਲੱਗ ਗਏ ਨੇ ਜਾਂ ਮੇਰੇ ਨਾਲ ਬਦਲਾਖੋਰੀ ਤੇ ਉੱਤਰ ਆ ਰਹੇ ਨੇ ਮੈਂ ਤਾਂ ਉਹਨਾਂ ਨੂੰ ਹਮੇਸ਼ਾ ਮੁੱਦਿਆਂ ਦੀ ਗੱਲ ਹੀ ਕੀਤੀ ਆ ਜਿਹੜਾ ਮੁੱਦਾ ਕਿਤੇ ਛੋਟਾ ਵਾ ਵੀ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਬਿਨਾਂ ਸ਼ਰਤ ਇੱਥੇ ਨਾ ਵਸਣੇ ਦਿੱਤਾ ਜਾਵੇ ਕਿਤੇ ਛੋਟਾ ਮੁੱਦਾ ਵਾ ਭਗਵੰਤ ਕਹਿੰਦਾ ਸੀ ਜੀ ਇਹ ਮੁੱਦਿਆਂ ਦੀ ਗੱਲ ਨਹੀਂ ਕਰਦੇ ਮੈਂ ਇਹਦੋਂ ਜ਼ਿਆਦਾ ਮੁੱਦਾ ਹੋਰ ਕਿਹੜਾ ਹੈਗਾ ਵਾ ਔਰ ਦੂਜਾ ਮੁੱਦਾ ਮੈਂ ਇੱਕ ਬਹੁਤ ਇੰਪੋਰਟੈਂਟ ਸਮਝਾਇਆ ਮੇਰੀ ਗੱਲ ਸੁਣੋ ਤੁਸੀਂ ਸਾਰੇ ਅੱਜ ਆਪਾਂ ਜ਼ਿੰਮੇਵਾਰ ਇਕੱਠੇ ਹੋਏ ਆਂ ਇਹ ਰੋਜ਼ ਕਹਿੰਦੀ ਨਾ ਸਰਕਾਰਾਂ ਕਿ ਜੀ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਕੱਢਣਾ ਕਹਿੰਦੇ ਨਾ ਸਾਰੇ ਜਾਣੇ ਤੇ ਆਪਾਂ ਵੀ ਝੋਨਾ ਕਿਉਂ ਕਰਦੇ ਆਂ ਬੀਜਦੇ ਆਂ ਮਿਨਿਮਮ ਸਪੋਰਟ ਪ੍ਰਾਈਸ ਜਿਹੜੀ ਆ ਦੋ ਫਸਲਾਂ ਦੇ ਉੱਤੇ ਗਰੰਟੀਡ ਆ ਸਾਨੂੰ ਪਤਾ ਵਾ ਕਿ ਅਸੀਂ ਫਸਲ ਵੀਜਾਂਗੇ ਤੇ ਸਾਡੀ ਗਰੰਟੀ ਵਾਲੀ ਫਸਲ ਤਾਂ ਕਰਕੇ ਅਸੀਂ ਵਿਚਦੇ ਆ ਇਹ ਤਾਂ ਸਰਕਾਰਾਂ ਨੇ ਜੇ ਅਗਰ ਅਕਲਮੰਦੀ ਕਰਦੇ ਤੇ ਉਹ ਇਸ ਫਸਲੀ ਚੱਕਰ ਚੋਂ ਤਾਈਂੋ ਕੱਢਿਆ ਜਾ ਸਕਦਾ ਸੁਣ ਲਓ ਮੇਰੀ ਚੰਗੀ ਤਰ੍ਹਾਂ ਕਿਸੇ ਮੂੰਗੀ ਤੋਂ ਨਹੀਂ ਕੱਢਿਆ ਜਾ ਸਕਦਾ ਨਹੀਂ ਦੇ ਸਕਿਆ ਭਗਵੰਤ ਮਾਨ ਨੇ ਬਥੇਰਾ ਰੌਲਾ ਪਾਇਆ ਐਮ ਐਸ ਪੀ ਨਹੀਂ ਦੇ ਸਕਿਆ ਮੱਕੀ ਦੀ ਨਹੀਂ ਦੇ ਸਕਿਆ ਸਾਡੀ ਫਸਲ ਖਰਾਬ ਹੋ ਗਈ ਆ ਮੇਰੇ ਕੋਲ ਬਹੁਤ ਅੱਛੀ ਪ੍ਰੋਪੋਜ਼ਲ ਹੈ ਮੈਂ ਆ ਜਿਹੜੇ ਮਿਸਟਰ ਖੁੱਡੀਆਂ ਬਣੇ ਨੇ ਹੁਣ ਗੁਰਮੀਤ ਸਿੰਘ ਖੁੱਡੀਆਂ ਮੇਰਾ ਅਜ਼ੀਜ਼ ਆ ਮੈਂ ਉਹਨੂੰ ਕਹਿਆ ਸੀਗਾ ਮੁਰਕ ਮੈਂ ਜੇਲ੍ਹ ਚਲੇ ਗਿਆ ਤੇ ਮੈਂ ਉਹਨੂੰ ਉਹਨੇ ਮੈਂ ਉਹਨੂੰ ਕਿਹਾ ਸੀ ਮੈਨੂੰ ਟਾਈਮ ਦੇ ਮੈਂ ਤੁਹਾਨੂੰ ਮਿਲਦਾ ਵਾਂ ਤੁਹਾਨੂੰ ਮਿਲ ਕੇ ਮੈਂ ਸਮਝਾਉਣਾ ਵਾਂ ਇੱਕ ਪ੍ਰੋਪੋਜ਼ਲ ਸੁਣੋ ਹੁਣ ਮੇਰੇ ਥੋੜੇ ਜਿਹਾ ਆંકੜੇ ਗਲਤ ਹੋ ਸਕਦੇ ਨੇ ਜਿਹੜੀ ਹੈ ਨਾ ਆਪਣੀ ਕਣਕ ਤੇ ਝੋਨੇ ਦੀ ਆਉਂਦੀ ਇਹ ਕੈਸ਼ ਕ੍ਰੈਡਿਟ ਲਿਮਿਟ ਆਉਂਦੀ ਇੱਕ ਇਹ ਸਾਰੀ ਫਸਲ ਦੀ ਪ੍ਰੋਕਿਊਰਮੈਂਟ ਪਰਚੇਸ ਜਿਹੜੀ ਆ ਉਹ ਭਾਵਾਂ ਏਜੰਸੀਆਂ ਪੰਜਾਬ ਦੀਆਂ ਕਰਦੀਆਂ ਨੇ ਮਾਰਕੀਟ ਤੇ ਪੰਸਪ ਤੇ ਦੂਜਾ ਅਨਾਜ ਦਾ ਇਹ ਆਪਣੀ ਸਾਰੀ ਫਸਲ ਉੱਥੇ ਜਾਂਦੀ ਨੇ ਕਿਉਂਕਿ ਦੇਸ਼ ਵਿੱਚ ਤੁਸੀਂ ਅੰਦਾਜ਼ਾ ਲਾ ਲਓ ਕਿ 82 ਕਰੋੜ ਨੂੰ ਫ੍ਰੀ ਰਾਸ਼ਨ ਜਾਣਾ ਵਾ 82 ਕਰੋੜ ਆਬਾਦੀ ਨੂੰ ਉਹ ਫ੍ਰੀ ਰਾਸ਼ਨ ਆਪਣਾ ਹੀ ਜਾਣਾ ਸੋ ਇਹ ਖਰੀਦ ਉਹ ਕਰ ਰਹੇ ਨੇ ਹੁਣ ਮੇਰਾ ਖਿਆਲ ਹੈ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ 45000 ਕਰੋੜ ਰੁਪਏ ਦੇ ਕਰੀਬ ਕਰੂਬ ਸੀਸੀਐਲ ਲਿਮਿਟ ਜਿਹੜੀ ਕੇਂਦਰ ਸਰਕਾਰ ਜਿਹੜਾ ਪੈਸਾ ਦਿੰਦੀ ਉਹ ਝੋਨੇ ਦੀ ਖਰੀਦ ਵਾਸਤੇ ਆ ਹੁਣ 45000 ਕਰੋੜ ਪੰਜਾਬ ਕੋ ਤਾਂ ਹੈ ਹੀ ਨਹੀਂਗਾ ਜੇ ਅਸੀਂ ਆਪਣੀ ਫਸਲ ਦੀ ਕੋਈ ਐਮਐਸਪੀ ਦੇਣਾ ਚਾਹੀਏ ਇਹ ਜਿੰਨਾ ਮਰਜੀ ਕਹੀ ਜਾਣ ਨਹੀਂ ਦੇ ਸਕਦੇ ਮੈਂ ਤੁਹਾਨੂੰ ਦੱਸ ਰਿਹਾ ਹਾਂ ਇਹਨਾਂ ਨੂੰ ਚਾਹੀਦਾ ਵਾ ਇਹ ਪ੍ਰਾਈਮ ਮਿਨਿਸਟਰ ਨੂੰ ਜਾਂ ਐਗਰੀਕਲਚਰ ਮਿਨਿਸਟਰ ਨੂੰ ਚੀਫ ਮਿਨਿਸਟਰ ਜਾ ਕੇ ਮਿਲੇ ਉਹਨੂੰ ਸਮਝਾਵੇ ਕਿ ਆਹ ਜਿਹੜਾ 45000 ਕਰੋੜ ਦਾ ਤੁਸੀਂ ਸਾਨੂੰ ਝੋਨੇ ਦੀ ਖਰੀਦ ਕਰ ਰਹੇ ਆ اسی 45000 ਕਰੋੜ ਵਿੱਚ ਸਾਨੂੰ ਤੁਸੀਂ ਦੂਜੀਆਂ ਫਸਲਾਂ ਤੇ ਕਨਫਰਮ ਪ੍ਰਾਈਸ ਦਿਓ ਐਮਐਸਪੀ ਦਿਓ ਚਾਹੇ ਮੂੰਗੀ ਤੇ ਦਿਓ ਚਾਹੇ ਮੱਕੀ ਤੇ ਦਿਓ ਚਾਹੇ ਆਲੂਆਂ ਤੇ ਦਿਓ ਚਾਹੇ ਹੋਰ ਅਸੀਂ ਆ ਫਸਲਾ ਜਿਹਦੇ ਚੋਂ ਅਸੀਂ ਝੋਨੇ ਦੀ ਫਸਲ ਚੋਂ ਬਾਹਰ ਆ ਸਕੀ